ਪਿਆਰ ਵਿੱਚ ਉਮਰ ਦੀ ਕੋਈ ਪਾਬੰਦੀ ਨਹੀਂ ਹੁੰਦੀ, ਚਾਹੇ ਤੁਸੀਂ ਜਵਾਨ ਹੋ ਜਾਂ ਬੁੱਢੇ, ਪਿਆਰ ਤਾਂ ਪਿਆਰ ਹੁੰਦਾ ਹੈ। ਇਹ ਕਿਸ ਨਾਲ ਹੋ ਰਿਹਾ ਹੈ, ਕਿਸ ਉਮਰ ਵਿੱਚ ਹੋ ਰਿਹਾ ਹੈ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਮਰੀਕੀ ਰਾਜ ਪੈਂਸਿਲਵੇਨੀਆ ਦੇ ਮਾਰਜੋਰੀ ਫੁੱਟਰਮੈਨ ਅਤੇ ਬਰਨੀ ਲਿਮਟਨ ਨੇ ਇੱਕ ਵਾਰ ਫਿਰ ਇਹ ਸਾਬਤ ਕਰ ਦਿੱਤਾ। 102 ਸਾਲਾ ਮਾਰਜੋਰੀ ਫੁੱਟਰਮੈਨ ਨੇ 100 ਸਾਲਾ ਬਰਨੀ ਲਿਟਮੈਨ ਨਾਲ ਵਿਆਹ ਕਰਵਾ ਲਿਆ ਤੇ ਉਹ ਬਹੁਤ ਖੁਸ਼ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੋਵੇਂ ਇੱਕ ਦੂਜੇ ਨੂੰ 9 ਸਾਲਾਂ ਤੋਂ ਡੇਟ ਕਰ ਰਹੇ ਸਨ। ਜਦੋਂ ਉਸਨੇ ਆਪਣੇ ਘਰ ਵਾਲਿਆਂ ਨੂੰ ਵਿਆਹ ਬਾਰੇ ਦੱਸਿਆ ਤਾਂ ਸਾਰੇ ਖੁਸ਼ੀ ਨਾਲ ਝੂਮ ਉੱਠੇ। ਸਾਰਿਆਂ ਨੇ ਮਿਲ ਕੇ ਸ਼ਾਨਦਾਰ ਜਸ਼ਨ ਕਰਵਾਇਆ। ਲਿਟਮੈਨ ਦੀ ਪੋਤੀ ਸਾਰਾ ਲਿਟਮੈਨ ਨੇ ਕਿਹਾ ਕਿ ਪਰਿਵਾਰ ਹੈਰਾਨੀ 'ਚ ਸੀ ਜਦੋਂ ਉਸਦੇ ਦਾਦਾ ਨੇ ਵਿਆਹ ਕਰਨ ਦੀ ਇੱਛਾ ਪ੍ਰਗਟਾਈ। ਯਹੂਦੀ ਕ੍ਰੋਨਿਕਲ ਦੀ ਰਿਪੋਰਟ ਹੈ। ਪਰ ਹਰ ਕੋਈ ਬਹੁਤ ਖੁਸ਼ ਸੀ। ਦਾਦਾ ਚਾਹੁੰਦੇ ਸਨ ਕਿ ਵਿਆਹ ਨੂੰ ਕਾਨੂੰਨੀ ਦਰਜਾ ਦਿੱਤਾ ਜਾਵੇ, ਇਸ ਲਈ 19 ਮਈ ਨੂੰ ਵਿਆਹ ਕਰਵਾ ਕੇ ਉਹਨਾਂ ਨੇ ਵੀ ਵਿਆਹ ਦੀ ਰਜਿਸਟ੍ਰੇਸ਼ਨ ਕਰਵਾ ਦਿੱਤੀ। ਅਸੀਂ ਸੱਚਮੁੱਚ ਖੁਸ਼ ਹਾਂ ਕਿ ਸਾਡੇ ਦਾਦਾ ਜੀ ਕੋਲ ਰਹਿਣ ਲਈ ਕੋਈ ਹੈ। ਇਸ ਵਿਆਹ ਨਾਲ ਉਹ ਸਭ ਤੋਂ ਵੱਡੀ ਉਮਰ ਦੇ ਲਾੜਾ ਲਾੜੀ ਬਣ ਗਏ ਹਨ। ਸਭ ਤੋਂ ਪੁਰਾਣਾ ਵਿਆਹ ਦਾ ਰਿਕਾਰਡ ਗਿਨੀਜ਼ ਵਰਲਡ ਰਿਕਾਰਡਸ ਦੇ ਅਨੁਸਾਰ ਸਭ ਤੋਂ ਵੱਧ ਉਮਰ ਦੇ ਵਿਆਹੇ ਜੋੜੇ ਦਾ ਮੌਜੂਦਾ ਵਿਸ਼ਵ ਰਿਕਾਰਡ ਬ੍ਰਿਟੇਨ ਦੇ ਡੋਰੀਨ ਅਤੇ ਜਾਰਜ ਕਿਰਬੀ ਦੇ ਕੋਲ ਹੈ, ਜਿਨ੍ਹਾਂ ਦਾ ਵਿਆਹ 2015 ਵਿੱਚ ਹੋਇਆ ਸੀ। ਉਸ ਸਮੇਂ ਦੋਵਾਂ ਦੀ ਕੁੱਲ ਉਮਰ 194 ਸਾਲ 279 ਦਿਨ ਸੀ। ਉਸ ਮੁਤਾਬਕ ਮਾਰਜੋਰੀ ਫੁੱਟਰਮੈਨ ਅਤੇ ਬਰਨੀ ਲਿਟਮੈਨ ਦਾ ਵਿਆਹ 202 ਸਾਲ ਦੀ ਉਮਰ ਵਿੱਚ ਹੋਇਆ ਸੀ। ਸਾਰਾ ਲਿਟਮੈਨ ਨੇ ਕਿਹਾ, ਅਸੀਂ ਇਸ ਨੂੰ ਸਭ ਤੋਂ ਪੁਰਾਣਾ ਵਿਆਹ ਘੋਸ਼ਿਤ ਕਰਨ ਲਈ ਗਿਨੀਜ਼ ਵਰਲਡ ਰਿਕਾਰਡ ਨੂੰ ਪ੍ਰਸਤਾਵ ਭੇਜਿਆ ਹੈ। ਸਾਨੂੰ ਭਰੋਸਾ ਹੈ ਕਿ ਸਾਡੇ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ ਜਾਵੇਗਾ। ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਕਦੋਂ ਪਿਆਰ ਹੋ ਗਿਆ। ਲਿਟਮੈਨ ਨੇ ਕਿਹਾ, ਮੈਂ ਪੁਰਾਣੇ ਤਰੀਕਿਆਂ ਨੂੰ ਤਰਜੀਹ ਦਿੰਦਾ ਹਾਂ। ਤੁਸੀਂ ਇੱਕੋ ਇਮਾਰਤ ਵਿੱਚ ਰਹਿੰਦੇ ਹੋ, ਉਹ ਇੱਕ ਦੂਜੇ ਨਾਲ ਟਕਰਾਉਂਦੇ ਹਨ ਅਤੇ ਪਿਆਰ ਵਿੱਚ ਪੈ ਜਾਂਦੇ ਹਨ। ਇਸ ਤੇ ਤੁਹਾਡਾ ਕੋਈ ਕੰਟਰੋਲ ਨਹੀਂ ਹੈ। ਇਸ ਲਈ ਅਸੀਂ ਆਧੁਨਿਕ ਡੇਟਿੰਗ ਐਪਸ ਦੀ ਬਜਾਏ ਰਵਾਇਤੀ ਰੋਮਾਂਸ ਲਈ ਆਪਣਾ ਸ਼ੌਕ ਬਰਕਰਾਰ ਰੱਖਿਆ। ਅਸੀਂ ਇਕੱਠੇ ਹੁੰਦੇ ਸੀ, ਬਹੁਤ ਗੱਲਾਂ ਕਰਦੇ ਸਨ, ਚੰਗੀਆਂ ਕਹਾਣੀਆਂ ਸਾਂਝੀਆਂ ਕਰਨ ਲਈ ਵਰਤਿਆ ਜਾਂਦਾ ਹੈ ਅਤੇ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਕਦੋਂ ਪਿਆਰ ਵਿੱਚ ਪੈ ਗਏ ਅਤੇ ਇਕੱਠੇ ਰਹਿਣ ਦਾ ਫੈਸਲਾ ਕਰ ਲਿਆ।